ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿੰਨੇ ਦਾਨੀ ਸੱਜਣ, ਸੰਸਥਾਵਾਂ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੋ ਪਰਿਵਾਰ ਦਾ ਨੁਕਸਾਨ ਹੋਇਆ, ਆਪਾਂ ਸਾਰਿਆਂ ਨੇ ਇਹਨਾਂ ਦੇ ਨਾਲ ਖੜਨਾ ਵਾ। ਬਹੁ- ਪਿੰਡ ਮੰਡਾਲਾ ਛੰਨਾ ਵਾ।
ਚਾਰ ਪਰਿਵਾਰ ਆ, ਚਾਰਾਂ ਦੇ
ਸੋ ਚਾਰ ਪਰਿਵਾਰ ਆ, ਚਾਰਾਂ ਪਰਿਵਾਰਾਂ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਇਸ ਵੇਲੇ। ਸੋ ਆਪਾਂ ਗੱਲ ਕਰਦੇ ਆਂ ਭੈਣ ਜੀ ਹੁਣਾਂ ਦੇ ਨਾਲ ਤੇ ਨਾਲੇ ਆਪਣਾ ਨੰਬਰ ਦੱਸ ਦੇਣਗੇ। ਭੈਣ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਨੁਕਸਾਨ ਹੋ ਗਿਆ, ਸਾਡੇ ਸਾਰੇ ਕਮਰੇ ਡਿੱਗ ਗਏ ਆ। ਕੋਈ ਪਤਾ ਨਹੀਂ ਅਸੀਂ ਕੀ ਕਰਾਂਗੇ, ਕਿੱਧਰ ਜਾਵਾਂਗੇ।
ਕੋਈ ਗੱਲ ਨਹੀਂ, ਪੰਜਾਬੀ ਪੰਜਾਬੀਆਂ ਦੇ ਨਾਲ ਖੜਦੇ ਆਏ ਆ ਤੇ ਤੁਹਾਡੇ ਨਾਲ ਵੀ ਜ਼ਰੂਰ ਖੜਨਗੇ।
ਹੋ ਜਾਊਗਾ ਬੇਬੇ, ਹੋ ਜਾਊਗਾ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਕੋਈ ਗੁੱਡੀ, ਨੰਬਰ ਦੱਸ ਦਿਓ।
ਮੈਨੂੰ ਪਤਾ ਜੀ।
ਛਿਹੱਤਰ ਪੰਜ ਅੱਸੀ ਛਿਹੱਤਰ ਪੰਜ ਅੱਸੀ ਦਸ ਦੋ ਸੋਲਾਂ।
ਇਹ ਹੈਗੇ ਨੇ ਨਾ।
ਛਿਹੱਤਰ ਪੰਜ ਅੱਸੀ ਦਸ ਦੋ ਸੌ ਸੋਲਾਂ, ਛਿਹੱਤਰ ਪੰਜ ਅੱਸੀ ਦਸ ਦੋ ਸੌ ਸੋਲਾਂ।
ਦੋ ਸੋਲਾਂ।
ਇਹ ਇਹਨਾਂ ਪਰਿਵਾਰਾਂ ਦਾ ਨੰਬਰ ਆ, ਚਾਰ ਪਰਿਵਾਰ ਆ।
ਦੂਸਰਾ ਨੰਬਰ ਇਹਨਾਂ ਅਠਾਨਵੇਂ ਪੰਜ ਇਕਵੰਜਾ।
ਜਿਨ੍ਹਾਂ ਦਾ ਦੂਸਰਾ ਨੰਬਰ ਨੋਟ ਕਰੋ, ਅਠਾਨਵੇਂ ਪੰਜ ਇਕਵੰਜਾ ਇਕਿਆਸੀ ਪੰਜ ਛੱਤੀ, ਅਠਾਨਵੇਂ ਪੰਜ ਇਕਵੰਜਾ ਇਕਿਆਸੀ ਪੰਜ ਛੱਤੀ।
ਇਕਿਆਸੀ ਪੰਜ ਛੱਤੀ। ਇਹਨਾਂ ਦਾ ਜੀ।
ਦੂਸਰਾ ਨੰਬਰ ਇਹ ਆ ਦੂਸਰੇ ਪਰਿਵਾਰ ਦਾ। ਸੋ ਬੇਨਤੀ ਆ ਦਾਨੀ ਸੱਜਣਾ ਨੂੰ, ਸੰਸਥਾਵਾਂ ਨੂੰ, ਐਨ ਆਰ I ਭਰਾਵਾਂ ਨੂੰ ਕਿ ਜਰੂਰ ਇਹਨਾਂ ਪਰਿਵਾਰਾਂ ਦੇ ਨਾਲ ਖੜਿਆ ਜਾਵੇ, ਕਿਉਂਕਿ ਇੱਕ ਝੁੱਗੀ ਬਣਾਉਣੀ ਔਖੀ ਆ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ, ਇੱਕ ਕਮਰਾ, ਇੱਕ ਮਕਾਨ ਜਾਂ ਬਾਥਰੂਮ ਬਣਾਉਣਾ ਔਖਾ। ਸੋ ਇਸ ਵੇਲੇ ਇਹਨਾਂ ਦਾ ਚੌਹਾਂ ਪਰਿਵਾਰਾਂ ਦਾ ਜਿਹੜਾ ਨੁਕਸਾਨ ਹੋ ਚੁੱਕਾ, ਘਰ ਢਾਹ ਲਾਈ ਆ ਰਿਹਾ ਦਰਿਆ। ਸੋ ਇਸ ਕਰਕੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦਾਨੀ ਸੱਜਣਾ ਤੱਕ ਪਹੁੰਚ ਜਾਵੇ, ਸੰਸਥਾਵਾਂ ਤੱਕ ਪਹੁੰਚ ਜਾਵੇ ਔਰ ਹੱਥ ਜੋੜ ਕੇ ਬੇਨਤੀ ਹੈ ਸਾਰੇ ਪੰਜਾਬੀ ਵੀਰਾਂ ਨੂੰ, ਐਨ ਆਰ I ਵੀਰਾਂ ਨੂੰ ਕਿ ਇਹਨਾਂ ਪਰਿਵਾਰਾਂ ਦਾ ਸਾਥ ਦਿੱਤਾ ਜਾਵੇ। ਨੰਬਰ ਤੁਹਾਨੂੰ ਦੱਸ ਦਿੱਤੇ ਗਏ ਆ।
ਕਿਵੇਂ ਆਏ ਯਾਰ ਆਪਾਂ।